ਤੋ ਜਿਹੜੇ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਸਦੇ ਪਿਤਾ ਸਾਡੇ ਨਾਲ ਮੌਜੂਦ ਨੇ।
ਕੀ ਖਾਧਾ ਅੱਜ?
ਕੁਝ ਨਹੀਂ ਘਰੇ ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ।
ਬਾਈ ਜੀ, ਤੁਹਾਡਾ ਬੇਟਾ ਸੀ ਜਿਹੜਾ ਕਹਿੰਦਾ ਸੀ ਵੀ ਅਹ, ਆਟਾ ਹੈ ਨਹੀਂ ਘਰ?
ਹਾਂਜੀ, ਸਾਡਾ ਬੇਟਾ ਆਟਾ ਨਹੀਂ, ਉਹਨੇ ਸੱਚੀ ਹਕੀਕਤ ਦੱਸੀ।
ਤੇ ਉਹ ਅਹ, ਸਰਕਾਰੀ ਸਕੂਲ 'ਚ ਬੱਚਾ ਪੜ੍ਹਦਾ ਹੈ?
ਹਾਂਜੀ, ਸਰਕਾਰੀ ਚ ਪੜ੍ਹਦਾ ਹੈ।
ਕਿੰਨੀ ਸਾਲ ਉਮਰ ਹੈ ਬੱਚੇ ਦੀ?
ਇਹ ਪੰਜਾਂ ਸਾਲਾਂ ਦਾ ਹੋ ਗਿਆ।
ਪੰਜ ਸਾਲ ਦੇ ਬੱਚੇ ਨੂੰ ਹੁਣ ਤੋਂ ਹੀ ਗਰੀਬੀ ਮਹਿਸੂਸ ਹੋ ਗਈ ਹੈ।
ਹਾਂਜੀ।
ਬਾਈ ਬਾਈ ਜੀ, ਹਾਂ, ਤੁਸੀਂ ਕੀ
ਤੇ ਇਹਨਾਂ ਸਟਾਫ ਬਹੁਤ ਵਧੀਆ ਸਾਡੇ ਸਕੂਲ ਦਾ, ਇਹਨਾਂ ਵੀ ਉਹਨੇ ਵਿਚਾਰੇ ਸਰ ਨੇ ਹੈਲਪ ਕੀਤੀ ਸਾਡੀ, ਉਹਨੇ ਜਿਹੜਾ ਵੀ ਇੱਥੋਂ ਤੱਕ ਸਾਨੂੰ ਪਹੁੰਚਾਇਆ।
ਹਾਂ ਹੂੰ ਅੱਛਾ, ਤੇ ਤੁਸੀਂ ਤੁਸੀਂ ਕੰਮ ਕੀ ਕਰਦੇ ਹੋ? ਬੱਚੇ ਨੂੰ ਰੋਟੀ ਕਿਉਂ ਨਹੀਂ ਮਿਲੀ?
ਮੈਂ ਨਾ ਇਹ ਦਿਹਾੜੀ ਦੱਪਾ ਕਰਦਾ ਤੇ ਮੇਰੇ ਅੱਖਾਂ ਖਰਾਬ ਹੋ ਗਈਆਂ ਤੇ ਸਪਰੇਅ ਪੈ ਗਈ ਸੀ ਝੋਨੇ ਨੂੰ ਕਰਦੇ ਸੀ, ਤੇ ਉਹਦੇ ਕਾਰਨ ਦਿਸਣੋਂ ਬੰਦ ਹੋ ਗਿਆ, ਸਾਲ ਘਰੇ ਰਿਹਾ ਤੇ ਹੁਣ ਚਾਰ ਕੁ ਦਿਨ ਹੋਏ ਸੀ ਮਾੜਾ ਮੋਟਾ ਜਾਣ ਲੱਗਾ ਹਾਂ ਕੰਮ।
ਓਕੇ। ਹੂੰ ਹੂੰ ਤੇ ਉਸ ਦਿਨ ਉਹਨੂੰ ਰੋਟੀ ਨਹੀਂ ਮਿਲੀ ਸੀ?
ਹਾਂਜੀ। ਹਾਂਜੀ, ਤਾਂ ਕਰਕੇ ਕਿਉਂ ਜਿਹਦੇ ਹੁਣ ਦਿਹਾੜੀ ਜਾਣਾ ਉਹਨੇ ਕਹਿਣਾ ਵੀ ਸ਼ਾਮ ਨੂੰ ਜਦੋਂ ਜਾਊਗੇ ਉਹਦੇ ਪੈਸੇ ਨਾਲ ਦੇਣੇ।
ਹੂੰ
ਉਹ ਪਹਿਲਾਂ ਤਾਂ ਅਗਲੇ ਨੂੰ ਜਾਣ ਨਹੀਂ ਦੇਣਾ, ਕਿਉਂਕਿ ਦਿਹਾੜੀ ਜਿਹਦੇ ਆਪਾਂ ਜਾਣਾ ਉਹਨੇ ਕੰਮ ਕਹਿੰਦਾ ਸ਼ਾਮ ਤੱਕ ਕਰਕੇ ਜਾਓ।
ਤੁਹਾਡਾ ਨਾ ਨੰਬਰ ਤੁਹਾਡਾ ਨੰਬਰ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਲੋਕ ਮੰਗ ਰਹੇ ਨੇ, ਐਡਰੈਸ ਪੁੱਛ ਰਹੇ ਨੇ ਕਿ ਅਸੀਂ ਮਦਦ ਕਰਾਂਗੇ।
ਇਸ ਕਾਰਨ। ਹਾਂ
ਅਦ- ਕਈਆਂ ਕਈਆਂ ਨੇ ਤੇ ਇਨਾਮ ਵੀ ਪਾਇਆ ਹੋਇਆ ਹੈ ਕਿ ਅਸੀਂ ਇਨਾਮ ਦਵਾਂਗੇ ਜਿਹੜਾ ਇਸ ਬੱਚੇ ਦਾ ਪਤਾ ਦੱਸੂਗਾ, ਕਿਉਂਕਿ ਅਸੀਂ ਮਦਦ ਕਰਨ ਜਾਣਾ ਚ- ਚਾਹੁੰਦੇ ਹਾਂ। ਸੋ ਮੈਂ ਚਾਹੂੰਗੀ ਕਿ ਪੂਰਾ ਪਤਾ ਜ਼ਰੂਰ ਦੱਸੋ ਕਿ ਤੁਹਾਡਾ ਪਤਾ ਕਿਹੜਾ ਹੈ, ਤਾਂ ਕਿ ਲੋਕ ਤੁਹਾਡੇ ਤੱਕ ਪਹੁੰਚ ਸਕਣ।
ਸਾਡਾ ਇਹ ਮੰਨ ਲਓ ਫਿਰੋਜ਼ਪੁਰ ਜ਼ਿਲ੍ਹਾ
ਹੂੰ
ਤੇ ਬਲਾਕ ਮਮਦੋਟ ਤੇ ਪਿੰਡ ਸੈਦੇ ਕੇ ਨਾਲ।
ਹੂੰ ਤੁਹਾਨੂੰ ਮੈਂ ਦੇਖਿਆ, ਮੈਂ ਤੁਹਾਨੂੰ ਕਾਫੀ ਟਾਈਮ ਤੋਂ ਫੋਨ ਕਰ ਰਹੀ ਸੀ, ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ।
ਹਾਂਜੀ।
ਲੋਕ ਤੁਹਾਨੂੰ ਮਦਦ ਦੇ ਲਈ ਫੋਨ ਕਰ ਰਹੇ ਨੇ।
ਹਾਂਜੀ, ਉਹ ਨਾ ਵਿੱਚ ਫੋਨ ਫੋਨ ਆਈ ਜਾਂਦੇ ਆ, ਹਾਂਜੀ, ਐਵੇਂ ਜਿਵੇਂ ਮੰਨ ਲਓ ਮਦਦ ਲਈ ਫੋਨ ਨੂੰ ਤੇ ਵੇਲ ਮਿਲਦੀ, ਮੈਂ ਸਾਰੀ ਰਾਤ ਦਿਨ ਚੱਲੀ ਜਾਂਦਾ ਬੰਦਾ।
ਹੂੰ ਹਾਂ, ਮਦਦ ਮਿਲੀ ਕਿ ਨਹੀਂ ਹਾਲੇ ਤੱਕ?
ਹਾਂਜੀ, ਕਰੀ ਜਾਂਦੇ ਨੇ ਮਦਦ ਵੀਰ ਜਿਹੜੇ ਜਿੰਨੇ ਜੋਗੇ ਕਰੀ ਜਾਂਦੇ।
ਲੋਕੀ ਮਦਦ ਕਰ ਰਹੇ ਨੇ। ਲੱਗਦਾ ਹੈ ਤੁਹਾਨੂੰ ਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ, ਮਿੰਟੋ ਮਿੰਟ ਲੋਕਾਂ ਨੇ ਵੀਡੀਓ ਵਾਇਰਲ ਕਰ ਕਰ ਕਰਕੇ ਤੁਹਾਡੇ ਤੱਕ ਪਹੁੰਚਣ ਲੱਗ।
ਹਾਂਜੀ, ਪੰਜਾਬੀ, ਹਾਂਜੀ ਹਾਂਜੀ, ਪੰਜਾਬੀ ਆਪਣਾ ਬਹੁਤ ਦਿਲ ਵੱਡਾ, ਵੱਧ ਤੋਂ ਵੱਧ ਬੰਦੇ ਪਏ ਨੇ, ਕਈ ਇਹੋ ਜਿਹੇ ਪਏ ਨੇ ਜਿਹੜੇ ਵੀ ਇਹ ਸੋਚਦੇ ਨਹੀਂ, ਕਹਿੰਦੇ ਵੀ ਚਲੋ ਮਹਾਰਾਜ ਕੀਤੀ ਮਿਹਰ, ਉਹਨਾਂ ਨੂੰ ਤਰੱਕੀਆਂ ਬਖਸ਼ੀ ਉਹਨਾਂ ਨੂੰ ਹੋਰ ਤੇ ਐਵੇਂ ਮਦਦ ਕਰਦੇ ਰਹਿਣ।
ਹੂੰ ਹੂੰ ਤੁਹਾਡੇ ਉਹ ਸਰ ਦਾ ਸ਼ੁਕਰਾਨਾ ਕਰਦੇ ਹੋ ਜਿਨ੍ਹਾਂ ਦੇ ਕਰਕੇ ਵੀਡੀਓ ਵਾਇਰਲ ਹੋਈ ਹੈ?
ਹਾਂਜੀ, ਉਹਨਾਂ ਦਾ ਤਾਂ ਬਹੁਤ ਸ਼ੁਕਰਾਨਾ ਕਰਦਾ ਜਿੰਨੇ ਸਾਨੂੰ ਇੱਥੋਂ ਤੱਕ ਪਹੁੰਚਾਤਾ, ਨਹੀਂ ਤੇ ਇੱਥੋਂ ਤੱਕ ਅਸੀਂ ਵੇਖਿਆ ਨਹੀਂ ਕੁਛ।
ਹੂੰ ਕਿੰਨੇ ਬੱਚੇ ਨੇ ਤੁਹਾਡੇ?
ਹਾਂਜੀ, ਦੋ ਆ ਜੀ।
ਦੋ ਬੱਚੇ ਨੇ। ਉਹ ਛੋਟਾ ਸੀ ਸਭ ਤੋਂ ਜਾਂ ਵੱਡਾ ਹੈ?
ਉਹ ਵੱਡਾ ਹੈ ਤੇ ਉਹਦੇ ਤੋਂ ਛੋਟਾ ਸਰਦਾਰ ਹੈ। ਹਾਂਜੀ।
ਉਹ ਛੋਟਾ ਹੈ, ਜੋ ਉਸ ਤੋਂ ਛੋਟਾ ਹੈ ਸਰਦਾਰ ਹੈ।
ਹਾਂਜੀ।
ਤੇ ਹੁਣ ਉਹਨੇ ਰੋਟੀ ਖਾਧੀ ਕਿ ਨਹੀਂ ਰੱਜ ਕੇ ਬੱਚੇ ਨੇ?
ਹਾਂਜੀ, ਹੁਣ ਰੋਟੀ ਖਾ ਕੇ ਗਿਆ, ਰੱਜ ਕੇ ਰੋਟੀ ਖਾ ਕੇ ਫਿਰ ਗਿਆ ਸਕੂਲੇ।
ਹੁਣ ਸਕੂਲ ਗਿਆ ਹੋਇਆ ਹੈ?
ਹਾਂਜੀ ਹਾਂਜੀ, ਸਕੂਲੇ ਗਿਆ।
ਚਲੋ ਬਾਈ ਜੀ, ਲੋਕ ਤੁਹਾਨੂੰ ਮਦਦ ਦੇ ਲਈ ਹੁਣ ਹੋਰ ਫੋਨ ਕਰਨਗੇ, ਠੀਕ ਹੈ? ਤੁਸੀਂ ਸਾਰਿਆਂ ਨੇ ਦਿਲ ਨਹੀਂ ਹੌਲਾ ਕਰਨਾ, ਠੀਕ ਹੈ?
ਹਾਂਜੀ।
ਰੱਬ ਤੇ ਵਿਸ਼ਵਾਸ ਰੱਖਣਾ ਹੈ।
ਹਾਂਜੀ।
ਦੇਖੋ, ਰੱਬ ਨੇ ਤੁਹਾਡੀ ਸ਼ਾਇਦ ਵੀਡੀਓ ਬੱਚੇ ਦੀ ਵਾਇਰਲ ਕਰਕੇ, ਕਿਉਂਕਿ ਔਰ ਉਹਨਾਂ ਦੇ ਉਸਦੇ ਮੰਮੀ ਵੀ ਨਹੀਂ ਕੰਮ ਕਰਦੇ।
ਹਾਂਜੀ, ਮੰਮੀ ਉਹਨਾਂ ਦੇ ਇਹਨਾਂ ਵੀ ਹੁਣ ਬੈਂਕ ਗਏ, ਥੋੜਾ ਕੰਮ ਸੀ।
ਹੂੰ
ਹਾਂਜੀ, ਤੇ ਇਸ ਕਰਕੇ ਤਾਂ ਹੁਣ ਉਹਨਾਂ ਨੂੰ ਬੈਂਕ ਘਲਾਇਆ ਸੀ।
ਕੰਮ ਨਹੀਂ ਕਰਦੇ ਹੋ?
ਉਹ ਕੰਮ ਤੇ ਇਹੋ ਜੀ ਸਾਡੇ ਜੀ, ਮੰਨ ਲਓ ਜੇ ਕਿਤੇ ਦਿਹਾੜੀ ਦੂੜੀ ਮਟਰ ਗੋੜ ਲੈ ਜਾਂ ਨਰੇਗਾ ਦਾ ਕਿਤੇ ਚੱਲ ਗਿਆ, ਉਹ ਵੀ ਕਿਤੇ ਹੀ ਹੈ ਜੇ।
ਹੂੰ ਹੂੰ ਐਵੇਂ ਕਿਵੇਂ ਹੁੰਦਾ ਤੁਸੀਂ ਐਵੇਂ ਕਿਵੇਂ ਹੁੰਦਾ ਕਿ ਤੁਸੀਂ ਕਿੰਨੇ ਕਿੰਨੇ ਦਿਨ ਰੋਟੀ ਨਹੀਂ ਖਾਂਦੇ ਹੋ?
ਹਾਂਜੀ, ਇਹ ਕੰਮ ਦਾ ਤੈਨੂੰ ਪਤਾ ਐ ਇਹ ਕਈ ਵਾਰ ਹੋ ਜਾਂਦਾ, ਮੰਨ ਲਓ ਜਿਵੇਂ ਰੋਟੀ ਨਹੀਂ ਅੱਜ ਆਟਾ ਨਹੀਂ ਆਇਆ ਤੇ ਚਲੋ ਚੌਲ ਬਣਾ ਕੇ ਖਾ ਲੈਂਦੇ, ਫਿਰ ਵੀ ਰੋਟੀ ਦਾ ਕਰ ਇਹ ਰਾਤ ਗੁਜ਼ਾਰਾ ਜਿਵੇਂ ਮੰਨ ਲਓ ਕਰਨਾ ਪੈਂਦਾ ਫਿਰ ਔਖੇ ਸੌਖੇ ਹੋ ਕੇ।
ਹੂੰ ਠੀਕ ਹੈ।
ਹਾਂਜੀ।
ਠੀਕ ਹੈ, ਸੋ ਫੋਨ ਆਪਣਾ ਕੋਲ ਰੱਖਿਓ ਤਾਂ ਕਿ ਲੋਕ ਜੋ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ ਤੁਹਾਡੇ ਤੱਕ ਪਹੁੰਚ ਸਕਣ, ਠੀਕ ਹੈ?
ਠੀਕ ਹੈ ਜੀ, ਕਮੈਂਟਾਂ 'ਚ ਸਾਰਾ ਐਡਰੈਸ ਆਪਣਾ ਪਾਇਆ ਹੋਇਆ।
ਠੀਕ ਹੈ ਜੀ, ਠੀਕ ਹੈ। ਸੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸੋ ਇਹ ਉਹ ਬੱਚਾ ਹੈ ਜਿਸ ਦੀ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹੜਾ ਬੱਚਾ ਇਸ ਸਮੇਂ ਜਿਹੜਾ ਹੈ ਉਹ ਜਿਸਨੇ ਕਿਹਾ ਕਿ ਆਟੇ ਦੇ ਲਈ, ਰੋਟੀ ਦੇ ਲਈ ਜੋ ਹੈ ਆਟਾ ਨਹੀਂ ਹੈ, ਜਿਸਨੇ ਕਿਹਾ ਕਿ ਅਧਿਆਪਕ ਨੇ ਪੁੱਛਿਆ ਤੂੰ ਕੰਮ ਕਿਉਂ ਨਹੀਂ ਕਰਕੇ ਆਇਆ, ਤੈਨੂੰ ਮੈਂ ਕੁੱਟਾਂ, ਤੇ ਉਸਨੇ ਕਿਹਾ, ਉਸਨੇ ਜੋ ਹੈ ਬਹਾਨਾ ਲਗਾਉਂਦੇ ਹੋਏ ਫਿਰ ਉਸਨੇ ਅਧਿਆਪਕ ਨੇ ਪੁੱਛਿਆ ਤੂੰ ਅੱਜ ਕੀ ਖਾ ਕੇ ਆਇਆ, ਤਾਂ ਉਸਨੇ ਕਿਹਾ ਕਿ ਮੈਂ ਕੁਝ ਵੀ ਨਹੀਂ ਖਾਧਾ ਕਿਉਂਕਿ ਆਟਾ ਖਤਮ ਹੋ ਗਿਆ ਸੀ। ਸੋ ਉਸਦੇ ਪਰਿਵਾਰ ਦੇ ਨਾਲ ਤੁਹਾਨੂੰ ਗੱਲ ਕਰਾਈ ਹੈ। ਸੋ ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਇਸ ਬੱਚੇ ਨੂੰ ਹਰ ਕੋਈ ਸ਼ੇਅਰ ਕਰ ਰਿਹਾ ਹੈ ਤੇ ਇਹਨਾਂ ਦੀ ਮਜਬੂਰੀ ਨੂੰ ਦਿਖਾ ਰਿਹਾ ਹੈ।